ਕਿਉਂਕਿ ਦਸਮ ਪਾਤਸ਼ਾਹ ਮਹਾਰਾਜ ਦੇ ਜਿਹੜੇ ਜੰਗ ਨੇ, ਇਹ ਸਾਰੇ ਧਰਮ ਯੁੱਧ ਹੋਏ ਆ, ਧਰਮ ਯੁੱਧ ਸਾਧ ਸੰਗਤ। ਦੁਨੀਆ ਦੇ ਵੱਡੇ ਵੱਡੇ ਜੰਗ ਜਿਹੜੇ ਆ, ਜਰ ਜੋਰੂ ਜ਼ਮੀਨ ਦੇ ਦੁਆਲੇ ਘੁੰਮਦੇ ਆ, ਪਰ ਦਸਮ ਪਾਤਸ਼ਾਹ ਦੇ ਚੌਦਾਂ ਜੰਗ ਧਰਮ ਯੁੱਧ। ਕਿਸੇ ਤੇ ਫੌਜ ਨਹੀਂ ਚੜਾਈ, ਆਈ ਨੂੰ ਜਵਾਬ ਦਿੱਤਾ, ਜਿੱਤ ਸੱਚੇ ਪਾਤਸ਼ਾਹ ਜੀ ਦੀ ਹੋਈ ਹੈ, ਕਿਸੇ ਦੀ ਇੱਕ ਇੰਚ ਜਗ੍ਹਾ ਤੇ ਕਬਜ਼ਾ ਨਹੀਂ ਕੀਤਾ ਮੇਰੇ ਸਤਿਗੁਰੂ ਨੇ। ਸਾਧ ਸੰਗਤ, ਇਤਿਹਾਸ ਗਵਾਹੀ ਦਿੰਦਾ। ਮਹਾਰਾਜ ਕਹਿੰਦੇ ਫਿਰ ਲਿਖ ਦਿਓ। ਇੱਥੇ ਇਹਨਾਂ ਨੇ ਬਦਾਵਾ ਲਿਖ ਕੇ ਦਿੱਤਾ ਸਾਧ ਸੰਗਤ ਜੀ, ਇੱਥੇ ਬਦਾਵਾ ਲਿਖਿਆ ਗਿਆ। ਇੱਧਰ ਇਤਿਹਾਸਕਾਰ ਲਿਖਦੇ ਆ ਕਿ ਮਾਤਾ ਭਾਗ ਕੌਰ ਦੇ ਜਿਹੜੇ ਪਤੀ ਸੀ ਸਰਦਾਰ ਨਿਧਾਨ ਸਿੰਘ, ਉਹਨਾਂ ਦੇ ਪਰਿਵਾਰਕ ਮੈਂਬਰ ਸ਼ਹੀਦ ਹੋਏ, ਜਿਸ ਵੇਲੇ ਦੁਸਹਿਰਾ ਉੱਥੇ ਮਨਾਇਆ, ਉੱਥੇ ਸਾਰੀ ਵਿਚਾਰ ਚੱਲੀ ਵੀ ਆਹ ਗੱਲ ਹੋਈ ਹੈ। ਉਸ ਵੇਲੇ ਫਿਰ ਮਾਤਾ ਭਾਗ ਕੌਰ ਤੇ ਹੋਰ ਸਿੰਘ ਉੱਥੋਂ ਚੱਲੇ ਸਾਧ ਸੰਗਤ ਨਾਲ ਲੈ ਕੇ। ਇਹ ਤਾਂ ਬਹੁਤ ਵੱਡਾ ਦਾਗ ਲੱਗ ਗਿਆ। ਹੁਣ ਇਹ ਵੀ ਸੱਚੇ ਪਾਤਸ਼ਾਹ ਕਿੱਧਰ ਕਿਸ ਪਾਸੇ ਨੂੰ ਗਏ ਨੇ, ਪਿੱਛੇ ਪਿੱਛੇ ਚੱਲਦੇ ਪਹੁੰਚੇ ਆ, ਜਿਨ੍ਹਾਂ ਦੀ ਗਿਣਤੀ ਸਿੰਘਾਂ ਦੀ ਚਾਲੀ ਦੱਸਦੇ ਆ ਸਾਧ ਸੰਗਤ ਜੀ। ਇੱਧਰ ਅੱਗੇ ਜਿਹੜੀ ਖਿਦਰਾਣੇ ਦੀ ਢਾਬ ਸੀ, ਇਹ ਤਿੰਨ ਭਰਾ ਸਨ ਸਾਧ ਸੰਗਤ ਤੇ ਤਿੰਨ ਹੀ ਢਾਬਾਂ ਸਨ, ਖਿਦਰਾਣਾ, ਤਿਗਾਣਾ, ਰੁਪਾਣਾ। ਇਹਨਾਂ ਤਿੰਨਾਂ ਭਰਾਵਾਂ ਦੇ ਨਾਂ ਤੇ ਹੀ ਤਿੰਨ ਢਾਬਾਂ ਸਨ, ਕਿਉਂਕਿ ਪਾਣੀ ਦੀ ਬੜੀ ਕਿੱਲਤ ਸੀ। ਬਰਸਾਤਾਂ ਦਾ ਪਾਣੀ ਜਿਹੜਾ ਇਕੱਠਾ ਹੁੰਦਾ ਸੀ, ਸਾਫ਼ ਸੁਥਰਾ ਰਹਿੰਦਾ, ਉਹਦੇ ਤੋਂ ਲੋਕ ਜਿਹੜੇ ਸੀ ਗੁਜ਼ਾਰਾ ਕਰਦੇ ਸਨ। ਸੋ ਸੱਚੇ ਪਾਤਸ਼ਾਹ ਜੀ ਨੇ ਖਿਦਰਾਣੇ ਦੀ ਢਾਬ ਦੇ ਬਾਹਰਲੇ ਪਾਸੇ ਆਪ ਜੀਆਂ ਨੇ ਆਸਣ ਲਾਏ ਆ। ਇਧਰਲੇ ਪਾਸੇ ਇੱਕ ਤਾਂ ਉਹ ਜਿਹੜੇ ਗੁਰੂ ਸਾਹਿਬ ਜੀ ਨੂੰ ਬਦਾਵਾ ਲਿਖ ਕੇ ਦੇ ਗਏ, ਕਿਉਂਕਿ ਕੱਚੇ ਸਨ ਨਾ। ਮਹਾਰਾਜ ਕਹਿੰਦੇ ਨੇ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਜਦੋਂ ਸਮਾਂ ਬਣਦਾ ਹੈ ਨਾ, ਉਸ ਵੇਲੇ ਕਸਵੱਟੀ ਲੱਗਦੀ ਹੈ ਤੇ ਫਿਰ ਕੱਚੇ ਤੇ ਪੱਕਿਆਂ ਦੀ ਪਰਖ ਹੁੰਦੀ ਹੈ।